ਬੰਦਾ ਇਹਦਾ ਚੋਰ ਬੰਦਾ ਵੀ ਇਹਨੇ ਤਾਂ ਪੈਸੇ ਲੈ ਲੈ ਕੇ ਉਹਦੇ ਕੋਲੋਂ ਸਾਨੂੰ ਫੋਨ ਉੱਪਰ ਪ੍ਰਧਾਨ ਜੀ ਦਾ ਨਾਮ ਲੈ ਕੇ ਲੱਗਦੇ ਪ੍ਰਧਾਨ ਸਾਹਿਬ ਨੂੰ ਹੁਕਮ ਹੈ ਸਾਨੂੰ ਆਏ ਸੀ ਵੀ ਇਹ ਬੰਦਾ ਦਫ਼ਤਰ ਦੇ ਵਿੱਚ ਬੈਠਾ ਵਾ ਵੀ ਦਫ਼ਤਰ ਦੇ ਵਿੱਚ ਪ੍ਰਧਾਨ ਸਾਹਿਬ ਦਾ ਸਾਰਾ ਕੰਮ ਕਰਦਾ ਪਰਸਨਲ ਵੀ ਉਹਨਾਂ ਦਾ ਕੰਮ ਕਰਦਾ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਨੇ ਇਹਨਾਂ ਦੀ ਡਿਊਟੀ ਲਈ ਹੋਣੀ ਆ ਵੀ ਇਹ ਗੱਲ ਹੋ ਜੂਗੀ ਐ ਇੱਕ ਥੋੜਾ ਇਮੀਗ੍ਰੇਸ਼ਨ ਖੋਲਿਆ ਵਾ ਮਹਾਲੀ ਇਹ ਕਿਹਦੇ ਕਜ਼ਨ ਆ ਸੋਹੀ ਸੋਈ ਇੱਥੇ ਸਾਡੇ ਵਿੰਨੀ ਪੈਕ ਪੁੱਛ ਕੇ ਵੇਖੋ ਵਿੰਨੀ ਪੈਕ ਦੇ ਵਿੱਚ ਵੀ ਉਹ ਬੈਣ ਕੀਤਾ ਵਾ ਵੀ ਇੱਥੇ ਵੀ ਉਹਨੇ ਬਹੁਤ ਕਪਲੇ ਕੀਤੇ ਪਹਿਲਾਂ ਸੋਹੀ ਨੇ ਤੇ ਹੁਣ ਇੱਥੋਂ ਉਹ ਭੱਜਿਆ ਵਾ ਵਿੰਨੀ ਪੈਕ ਤੋਂ ਇਹਦਾ ਤੇ ਉਹਦਾ ਇੱਕ ਮਹਾਰਾਜੀ ਕਈਆਂ ਦਾ ਤੋਂ ਇੱਕ ਵੀਡੀਓ ਵੇਖ ਰਿਹਾ ਚਰਨਜੀਤ ਬਰਾੜ ਹਰੇਕ ਚੈਨਲ ਤੇ ਜਾ ਕੇ ਆਪ ਦਾ ਕਰਦਾ ਪਿਆ ਵੀ ਜੋ ਕੇ ਸ਼੍ਰੋਮ ਨੇ ਕਾਲੀ ਦਲ ਦੇ ਮੌਜੂਦਾ ਹਾਲਾਤ ਉਹਨਾਂ ਬਾਰੇ ਦੱਸਦਾ ਪਿਆ ਵੀ ਇਹ ਚਰਨਜੀਤ ਬਰਾੜ ਮੂ ਆਪ ਨੂੰ ਚਾਹੀਦਾ ਵੀ ਜੋ ਇਹ ਆਪ ਕੀ ਕਾਦਰ ਹੈ ਚਰਨਜੀਤ ਬਰਾੜ ਹੁਣ ਸੱਚਾ ਬਣਦਾ ਪਿਆ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਵੀ ਮੈਂ ਐਂ ਕਿਹਾ ਮੈਂ ਵੀ ਇੰਨੀਆਂ ਸਲਾਹਾਂ ਦਿੱਤੀਆਂ ਚਰਨਜੀਤ ਬਰਾੜ ਦੀ ਵਾਬਤ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਸੁਣਾ ਦਿੰਦਾ ਬਾਅਦ ਦੇ ਵਿੱਚ ਇਸ ਦੇ ਬਾਰੇ ਉਹਦੇ ਕਰੂੰਗੀ ਤੁਹਾਨੂੰ ਚੰਨਣਾ ਵੀ ਪਾਉਂਗਾ ਮੜਾ ਬਾਈ ਉਹ ਲੈ ਕੇ ਆਈ ਜਿਹੜੇ ਸਾਵਣਾ ਚਰਨਜੀਤ ਬਰਾੜ ਨੇ ਗੱਲ ਵਧ ਗਈ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਅੱਜ ਦੇਖ ਲੋ ਉਹਦੇ ਲਾਸਟ ਦੇਣੀ ਹੈ ਕਿਰਪਾ ਕਰਕੇ ਉਹਦਾ ਜਿਹੜੇ ਚੜਦਾ ਚੜਾ ਦਿਓ ਜੀ ਕਿਰਪਾ ਕਰਕੇ ਬਹੁਤ ਜ਼ਰੂਰੀ ਹੈ ਤੇ ਜੇ ਮੰਨ ਲਓ ਕੋਈ ਮਜਬੂਰੀ ਹੈ ਨਹੀਂ ਹੋ ਸਕਦਾ ਤਾਂ ਵੀ ਅਗਲੇ ਨੂੰ ਕਲੀਅਰ ਕਰ ਦੋ ਇਹ ਨਾ ਹੋਵੇ ਵੀ ਵਾਪਸ ਜਾ ਚੜਨਾ ਪੈ ਜੇ ਫਿਰ ਅਗਲੇ ਦੀ ਪੋਜੀਸ਼ਨ ਆਕਵਾਡੋ ਜਾਣੀ ਹੈ ਇਸ ਕਰਕੇ ਉਹਨੂੰ ਤੁਹਾਡੇ ਤੇ ਬੜੀ ਆਸ ਹੈ ਕਿਰਪਾ ਕਰਕੇ ਚੜਾਓ ਸਰੇ ਤਾਂ ਤਰੀਕਾ ਵੇਖ ਲਓ 21 April 22 April 23 April ਅਤੇ 24 April ਇਹ ਹੈਗੀਆਂ ਇਸੇ ਸਾਲ ਦੀਆਂ ਹੈਗੀਆਂ ਵੀ ਇਹ ਬੰਦਾ ਇੱਕ ਇਮੀਗ੍ਰੇਸ਼ਨ ਦਾ ਅਦਾਰਾ ਚਲਾਉਂਦਾ ਹੈ ਇੱਥੋਂ ਜਿਵੇਂ ਪਾਰਟੀ ਦਾ ਪਲੈਟਫਾਰਮ ਯੂਜ਼ ਕਰਕੇ ਸਾਡੇ ਕੋਲੇ ਗੱਲਬਾਤ ਕਰਦਾ ਵੀ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਤੁਸੀਂ ਆਹ ਬੰਦੇ ਦੀ ਹੈਲਪ ਕਰਨੀ ਆ ਸੰਘਾ ਸਾਹਿਬ ਸਾਡੇ ਕੋਲੋਂ ਐਲ ਐਮ ਫ੍ਰੀ ਲੈ ਕੇ ਇਹ ਬੰਦਿਆਂ ਨੂੰ ਗਾਂ ਕਿਸੇ ਨੂੰ 30 ਲੱਖ ਜੇ ਕਿਸੇ ਨੂੰ 40 ਲੱਖ ਰੁਪਏ ਚ ਵੇਚਦਾ ਵਾ ਇਹਨਾਂ ਨੇ ਇੱਕ ਇਮੀਗ੍ਰੇਸ਼ਨ ਖੋਲਿਆ ਵਾ ਮਹਾਲੀ ਇਹ ਕਿਹੜੇ ਕਜ਼ਨ ਆ ਸੋਹੀ ਸੋਹੀ ਇੱਥੇ ਸਾਡੇ ਵਿੰਨੀ ਬੈਗ ਪੁੱਛ ਕੇ ਵੇਖੋ ਵਿੰਨੀ ਬੈਗ ਦੇ ਵਿੱਚ ਵੀ ਉਹ ਬੈਨ ਕੀਤਾ ਵਾ ਵੀ ਇੱਥੇ ਵੀ ਉਹਨੇ ਬਹੁਤ ਕਪਲੇ ਕੀਤੇ ਪਹਿਲਾਂ ਸੋਹੀ ਨੇ ਤੇ ਹੁਣ ਇੱਥੋਂ ਉਹ ਭੱਜਿਆ ਵਾ ਵਿੰਨੀ ਬੈਗ ਤੋਂ ਇਹਦਾ ਤੇ ਉਹਦਾ ਇੱਕ ਮਹਾਲੀ ਇੱਕ ਇਮੀਗ੍ਰੇਸ਼ਨ ਅਦਾਰਾ ਖੁੱਲਿਆ ਵਾ ਜੀ ਤੋਂ 25 ਤੋਂ 30 ਲੱਖ ਰੁਪਿਆ ਲੈ ਕੇ ਉੱਥੇ ਬੰਦਿਆਂ ਨੂੰ ਲੈ ਆਉਂ ਆ ਵੇਚ ਕੇ ਇਧਰ ਵਿਦੇਸ਼ਾਂ ਦੇ ਵਿੱਚ ਉਹਦੇ ਕਨੂੰ ਭੇਜ ਦਿਆ ਠੱਗ ਦਿਆ ਬੰਦਿਆਂ ਨੂੰ ਤੇ ਜਿਹੜੇ ਸਾਧਿਆਰ ਕਹਿੰਦੇ ਵੀ ਇਹ ਪ੍ਰਧਾਨ ਸਾਹਿਬ ਦਾ ਹੁਕਮ ਹੈ ਵੀ ਆਪਣੇ ਉਹਦੇ ਕਨੂੰ ਪਾਰਟੀ ਪ੍ਰਧਾਨ ਨਾਲ ਹੁਕਮ ਲੱਗਾ ਵੀ ਆਪਣੇ ਵਰਕਰ ਹੈ ਜਿਹੜੇ ਇਥੋਂ ਸਾਥੋਂ ਫ੍ਰੀ ਆ ਲੈ ਆਉਂ ਲੈਂਦੇ ਆ ਉੱਥੇ ਜਾ ਕੇ ਬੰਦੇ ਤੋਂ 25 ਤੋਂ 30 ਲੱਖ ਰੁਪਿਆ ਲੈਦੇ ਉਹਦੇ ਵਿੱਚ ਇੱਕ ਮੁੰਡਾ ਕਹਾੜੇ ਤੋਂ ਆਇਆ ਸੀ ਮੇਰੇ ਦੇ ਕੋਲੇ ਇੱਕ ਮੁੰਡਾ ਹੋਰ ਗਗਨ ਦੇ ਪਿੰਡ ਦਾ ਨਾ ਜਾਣਦਾ ਕੀ ਨਾਂ ਸੀਗਾ ਇੱਕ ਮੁੰਡਾ ਗਗਨ ਆ ਉਹ ਐ ਸੀ ਜਿਹਦੀ ਬਾਤ ਤੇ ਨੇ ਫੋਨ ਲਾਇਆ ਸੀਗਾ ਮੈਨੂੰ ਉਹਨਾਂ ਤੋਂ ਇਹਨੇ 30-30 ਲੱਖ ਰੁਪਈਆ ਲਿਆ ਲਾ ਉਹ ਬੰਦਿਆ ਨੂੰ ਵੀ ਉਹਦੇ ਕੰਨ ਕਿਸੇ ਦਿਨ ਆਪਾਂ ਲਿਆਵਾਂਗੇ ਵੀਡੀਓ ਤੇ ਲਿਆਵਾਂਗੇ ਹੁਣ ਮੈਂ ਥੋੜਾ ਜਿਹਾ ਉਸ ਹਾਂ ਉਹਨਾਂ ਨਾਲ ਗੱਲਬਾਤ ਕਰਦਾ ਵੀ ਇਹ ਬੰਦਾ ਕਹਿੰਦਾ ਵੀ ਮੇਰਾ ਸਮੋਸਿਆਂ ਦੇ ਪੈਸੇ ਵੀ ਆਪਦੀ ਜੇਬ ਚ ਲਾਉਂਦਾ ਰਿਹਾ ਇਹਦੇ ਸਮੋਸਿਆਂ ਦੇ ਕਹਿੰਦੇ ਜੇਬ ਚ ਪੈਸੇ ਲੌਂਦੇ ਲੋਕਾਂ ਦੇ 25-30 ਲੱਖ ਰੁਪਈਆ ਦੇ ਕਨੂੰ ਠੱਗੀ ਜਾਂਦਾ ਵੇ ਇੱਥੇ ਪ੍ਰਧਾਨ ਸਾਹਿਬ ਦਾ ਨਾਮ ਆਖਦਾ ਜੀ ਮੇਰੇ ਕੋਲੇ ਵੀ ਸੰਘੇ ਤੈਨੂੰ ਪ੍ਰਧਾਨ ਸਾਹਿਬ ਨੇ ਵੀ ਹੁਕਮ ਲਾਇਆ ਵੀ ਆਹਾਂ ਚੀਜ਼ ਬੰਦੇ ਦੇ ਕਰਨਾ ਵੀ ਐਲਏਮ ਆਪਾਂ ਇਹਦਾ ਵਰਕ ਪਰਮਿਟ ਕਰਾ ਕੇ ਦੇਣਾ ਅਸੀਂ ਉਹਦੇ ਕੋਲੋਂ ਪਾਰਟੀ ਨਾਲ ਜੁੜਿਆ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਅਸੀਂ ਉਹ ਗੱਲ ਤੇ ਫੁੱਲ ਚੜਾ ਦਿੱ ਪ੍ਰਧਾਨ ਸਾਹਿਬ ਦਾ ਹੁਕਮ ਲੱਗਾ ਵਾ ਵੀ ਭਾਈ ਸਾਨੂੰ ਇਹ ਕੰਮ ਕਰਨਾ ਚਾਹੀਦਾ ਅਸੀਂ ਇੱਕ ਵੀ ਨਹੀਂ ਪੁੱਛਿਆ ਵਾ ਇੱਥੇ ਮੇਰੇ ਕੋਲੇ ਉਹਦੇ ਕੋਲੋਂ ਇੰਨੇ ਬੰਦੇ ਆ ਤੁਸੀਂ ਕਦੇ ਪੁੱਛ ਕੇ ਵੇਖੋ ਵੀ ਜਿਹੜਾ ਵੀ ਨਾਂ ਲਾਇਆ ਦਾ ਪ੍ਰਧਾਨ ਸਾਹਿਬ ਨੇ ਭੇਜਿਆ ਆਪਾਂ ਉਸੇ ਨੂੰ ਬੰਦੇ ਨੂੰ ਐਲਏਮ ਫ੍ਰੀ ਚ ਲਈ ਦੀ ਇੱਕ ਤਾਂ ਬੰਦਾ ਵੀ ਸਾਫਤ ਕਰਦੇ ਵੀ ਆਪਾਂ ਕਿਸੇ ਤੋਂ ਪੈਸੇ ਲੈ। ਮੈਨੂੰ ਤਾਂ ਹੁਣ ਪਤਾ ਲੱਗਾ ਵੀ ਇਹ ਬੰਦਾ ਐਡਾ ਚੋਰ ਬੰਦਾ ਵੀ ਇਹਨੇ ਤਾਂ ਪੈਸੇ ਲੈ ਲੈ ਕੇ ਉਹਦੇ ਕੰਮ ਸਾਨੂੰ ਫੋਨ ਉੱਪਰਧਾਨ ਜੀ ਦਾ ਨਾਮ ਲੈ ਕੇ ਲਾਦੇ ਪ੍ਰਧਾਨ ਸਾਹਿਬ ਨੂੰ ਹੁਕਮ ਹੈ ਸਾਨੂੰ ਆਏ ਸੀ ਵੀ ਇਹ ਬੰਦਾ ਦਫ਼ਤਰ ਦੇ ਵਿੱਚ ਬੈਠਾ ਵਾ ਵੀ ਦਫ਼ਤਰ ਦੇ ਵਿੱਚ ਪ੍ਰਧਾਨ ਸਾਹਿਬ ਦਾ ਸਾਰਾ ਕੰਮ ਕਰਦਾ ਪਰਸਨਲ ਵੀ ਉਹਨਾਂ ਦਾ ਕੰਮ ਕਰਦਾ ਪ੍ਰਧਾਨ ਸਾਹਿਬ ਨੇ ਇਹਨਾਂ ਦੀ ਡਿਊਟੀ ਲਈ ਹੋਣੀ ਆ ਵੀ ਇਹ ਗੱਲ ਹੋ ਜੂਗੀ। ਇੱਕ ਥੋੜਾ ਇੱਕ ਮੈਂ ਹੋਰ ਵਾਕਾਂ ਸਾਝਾ ਕਰਦਾ ਵੀ ਇਹ ਬੰਦਾ ਐਡਾ ਤਾਂ ਚੋਗਲ ਖੋਰ ਬੰਦਾ ਇਹਨਾਂ ਨੇ ਪਹਿਲਾਂ ਪ੍ਰਕਾਸ਼ਰ ਬਾਦਲ ਜੀ ਨੂੰ ਤੇ ਦਾਸ ਜੀ ਨੂੰ ਆ ਉਸਵੇਂ ਫਿੱਕ ਪਾਇਆ ਇਹ ਦੋਵਾਂ ਭਰਾਵਾਂ ਦੇ ਵਿੱਚ ਫਿੱਕ ਪਾ ਕੇ ਉਹਦੋਂ ਮਨਪ੍ਰੀਤ ਦੀ ਪਾਰਟੀ ਬਣਾਈਏ ਇਹ ਬੰਦੇ ਨੇ ਜਦੋਂ ਮਨਪ੍ਰੀਤ ਬਾਦਲ ਦੇ ਨਾਲ ਦਾਲਗਿਰ ਦੀ ਨਾ ਡਿਗੀ ਵੀ ਉਹ ਦਾ ਆਪਸ ਬੰਦਾ ਨਹੀਂਗਾ ਪੀਪੀ ਪਾਰਟੀ ਬਣਾਈ ਸੀ ਇਹਨਾਂ ਦੇ ਵਿੱਚ ਫੇਰ ਆ ਕੇ ਉਹਦੇ ਕੋਲ ਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਪੈਰਾਂ ਦੇ ਵਿੱਚ ਬਹਿ ਗਿਆ ਇਹ ਬੰਦੇ ਦਾ ਕੋਈ ਦੀਨ ਧਰਮ ਨਹੀਂ ਇਹ ਹੁਣ ਲੋਕਾਂ ਨੂੰ ਸੱਚਾ ਹੋ ਹੋ ਕੇ ਦਿਖਾਉਂਦਾ ਵਾ ਇਹ ਕਹਿੰਦੇ ਵੀ ਸਾਨੂੰ ਉਹਦੇ ਕੋਲੋਂ ਪੱਖਾ ਲੋ ਜ਼ਮੀਨ ਆਈ ਆ ਇਹ ਬੰਦਾ ਉਹਦੇ ਕੋਲੋਂ ਆਪਦੇ ਪਿੰਡ ਤੋਂ ਪਹਿਲਾਂ ਟੈਂਪੂ ਚਲਾਉਂਦਾ ਰਿਹਾ ਇਹ ਟੈਂਪੂ ਚਲਾਉਂਦਾ ਹੁੰਦਾ ਸੀਗਾ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂਗਾ ਇਹਦੇ ਪਿੰਡ ਤੋਂ ਪਤਾ ਕਰਿਓ ਵੀ ਇਹਦਾ ਕੀ ਪਿਛੋਕੜ ਹੈ ਇਹ ਟੈਂਪੂ ਚਲਾਉਂਦਾ ਰਿਹਾ ਪਹਿਲਾਂ ਇਹ ਕੋਈ ਉਹਦੇ ਕੋਲੋਂ ਰਾਜਾ ਰਾਜਾ ਨਹੀਂ ਸੀ ਘਰਾ ਜਿਹਨਾਂ ਪਤਨੀ ਸੀਗਾ ਵੀ ਜਿਹੜਾ ਇਹ ਗੱਲਾਂ ਬਾਤਾਂ ਕਰਦਾ ਹੁਣ ਇਹਦਾ ਪਹਿਲਾਂ ਟੈਂਪੂ ਚਲਾਉਂਦਾ ਹੁੰਦਾ ਯਾਦੇ ਪਿੰਡ ਤੋਂ ਪੈ ਇਹ ਇੱਧਰ ਗਿੱਧਰ ਵਾਹੇ ਵਿੱਚ ਤੋਂ ਤੇ ਕੋਲੋਂ ਲੈ ਕੇ ਆਉਂਦਾ ਇਹ ਟੈਂਪੂ ਨੂੰ ਇੱਕ ਤਾਂ ਇਹ ਪੁੱਤ ਲਾ ਕੇ ਉਹਦੇ ਕੋਲ ਆਇਆ ਤੇ ਬਦਲ ਸਾਹਿਬ ਦੀ ਜੇਣਾ ਵੀ ਜਿਹੜੇ ਤੇ ਬੰਦੇ ਨੂੰ ਐਨਾ ਚੁੱਕਿਆ ਉਹੀ ਬੰਦਾ ਲਾਣਾ ਛੁਕਰਾ ਐਨਾ ਬੰਦਾ ਵਾ ਵੀ ਇਹ ਬੰਦਾ ਅੱਜ ਬਦਲ ਸਾਹਿਬ ਦੀ ਉਂਗਲ ਚੁੱਕਰ ਲੱਗ ਗਿਆ ਇਹਨੂੰ ਆਪ ਦਾ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਸੀਗਾ ਦੂਜੀ ਗੱਲ ਇੱਕ ਵਾਰ ਹੁਣ ਪਰਸਨਲ ਆਪ ਦਾ ਮਤਕਾ ਸਾਂਝਾ ਕਰਦਾ ਮੈਂ ਸਾਡੇ ਨਾਲ ਬਦਲ ਸਾਹਿਬ ਦੀ ਇੱਕ ਰੈਲੀ ਹੋਈ ਸੀਗੀ ਵਿਨਿਪੈਦ ਤੇ ਅਸੀਂ ਕਰਾਈ ਵੀਡੀਓ ਕਾਨਫਰੰਸ ਸੀ ਤੇ ਇੱਕ ਕਰਾਈ ਸੀ ਟ੍ਰਾਂਟੋ ਟ੍ਰਾਂਟੋ ਵਾਲੀ ਰੈਲੀ ਦੇ ਵਿੱਚ ਇਹ ਬੰਦੇ ਨੇ ਪੂਰਾ ਜੋਰ ਲਾਇਆ ਸੀਗਾ ਵੀ ਕੱਟ ਨਾ ਹੋਵੇ ਇੰਨਾ ਕਦਰ ਦੇ ਜੋਰ ਲਾਇਆ ਸੀ ਮੈਂ ਇਥੇ ਸਪੈਸ਼ਲ ਗਿਆ ਸੀਗਾ ਕੋਸੇ ਦੇ ਉੱਥੇ ਨਾਲ ਦੇ ਪਾਛੂ ਵੀ ਸੀਗੇ ਜਿਨ੍ਹਾਂ ਨੇ ਉਹਦੇ ਕੰਨ ਬਾਲ ਸਾਹਿਬ ਦੀ ਰੈਲੀ ਦੇ ਵਿੱਚ ਵੀ ਉਹਦੇ ਕੰਨ ਨੂੰ ਵਿਗੜਨ ਪਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੀ ਵੀਡੀਓ ਕਾਨਫਰੰਸੀ ਕਰਾਈ ਸੀ ਅਸੀਂ ਉਹਦੇ ਵਕਤ ਵੀ ਇਹ ਬੰਦੇ ਨੇ ਮੈਨੂੰ ਇੰਨਾ ਕ ਜੋਰ ਲਾਇਆ ਵੀ ਅਖੇ ਤੂੰ ਉੱਥੇ ਕੀ ਕਰਨ ਗਿਆ ਤੇਰਾ ਤਾਂ ਕੰਮ ਹੀ ਨਹੀਂ ਸੀਗਾ ਅਸੀਂ ਆਪ ਦੇ ਜਿੰਨੇ ਵੀ ਭੈਣ ਭਾਈ ਸੀਗੇ ਇਕੱਠੇ ਕਰਕੇ ਲਗਾਏ ਆ ਤੁਹਾਨੂੰ ਉਹਦੇ ਕੰਨ ਮੈਂ ਵੀਡੀਓ ਵੀ ਪਾ ਦੂੰਗਾ ਮੇਰੇ ਕੋਲੇ ਵੀਡੀਓ ਵੀ ਪਈਆਂ ਫੋਟੋ ਵੀ ਪਈਆਂ ਵੇਸੀ ਆਪਦੇ ਬੈਨਰ ਲਵਾ ਕੇ ਆਪਦੀ ਪਾਰਟੀ ਦੇ ਪ੍ਰਚਾਰ ਲਈ ਗਏ ਸੀਗੇ ਅਸੀਂ ਸਾਰਾ ਕੁਝ ਕੀਤਾ ਇਹ ਬੰਦੇ ਨੇ ਉਹਦੇ ਵੀ ਸਾਡੇ ਤੇ ਬਹੁਤ ਵੀ ਕੀਤਾ ਵੀ ਤੁਸੀਂ ਇੱਥੇ ਜਾਣਾ ਨਹੀਂ ਸੀਗਾ ਤੁਹਾਡਾ ਕੀ ਕੰਮ ਆ ਤੁਸੀਂ ਆਪ ਦਾ ਵਿਨਿਪੈਕ ਕਰਾਤੀ ਐ ਤੁਸੀਂ ਵਿਨਿਪੈਕ ਤੇ ਕਰਸੀਮ ਤਰੋ ਤੁਹਾਡਾ ਟ੍ਰਾਂਟੋ ਜਾਣ ਦਾ ਕੋਈ ਕੰਮ ਨਹੀਂ ਬੰਦਾਗਾ ਉੱਥੇ ਟ੍ਰਾਂਟੋ ਵਾਲੇ ਬਾਈ ਉਹਦੇ ਕੋਲੋਂ ਜਿਹੜੇ ਸੀਗੇ ਬਾਲ ਸਾਹਿਬ ਨੂੰ ਉਹਦੇ ਕੋਲੋਂ ਤਿਆਰ ਕਰਦੇ ਸ਼੍ਰੋਮਣੀ ਅਕਾਲੀ ਦਲ ਨਾਲ ਮੁਹਬਤ ਸੀਗੀ ਉਹ ਬੰਦੇ ਆਣੇ ਉਹਦੇ ਕੋਲੋਂ ਵੀ ਅਸੀਂ ਇੱਕ ਦੂਜ ਨਾਲ ਰਾਤਾਂ ਨਾਲ ਕੰਮ ਕੀਤਾ